ਮੈਂ ਅੱਜ ਦੇ ਮੁੱਖ ਮਹਿਮਾਨ ਰੂਬਰੂ ਨੇ, ਤੁਹਾਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਬੇਟਾ। ਮੈਂ ਇੱਕ ਵਾਰ ਫੇਰ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ ਤੇ ਸਾਰੇ ਸਟਾਫ ਵੱਲੋਂ ਤਹਿ ਦਿਲੋਂ ਜੀ ਆਇਆਂ ਆਖਦਾ ਹਾਂ।
ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਦੇ ਨਾਲ ਆਏ ਹੋਏ ਹੋਰ ਪਤਵੰਤੇ ਸੱਜਣ, ਪਿਆਰੇ ਬੱਚਿਓ, ਉਹਨਾਂ ਦੇ ਮਾਤਾ ਪਿਤਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਸਾਡੇ ਜਿਹੜੇ ਮਹਿਮਾਨ ਇਸ ਸਕੂਲ ਦੇ ਵਿਹੜੇ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਸਾਰਿਆਂ ਨੂੰ ਜੀ ਆਇਆਂ ਨੂੰ। ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਔਰ ਬੱਚਿਆਂ ਲਈ ਇਹ ਸਮਾਂ ਕੱਢਿਆ ਔਰ ਬੱਚਿਆਂ ਨੂੰ ਅੱਜ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਮੋਬਾਈਲ ਫੋਨ ਦੇਣ ਦਾ, ਉਸ ਦੇ ਲਈ ਤੁਹਾਡੇ ਕੋਲ ਆਪ ਚੱਲ ਕੇ ਆਏ ਨੇ। ਮੈਂ ਤੁਹਾਡੇ ਤੇ ਉਹਨਾਂ ਦੇ ਵਿਚਕਾਰ ਬਹੁਤਾ ਸਮਾਂ ਨਹੀਂ ਲਵਾਂਗਾ, ਕਿਉਂਕਿ ਅਸੀਂ ਪਹਿਲਾਂ ਹੀ ਦਿਨਾਂ ਦੇ ਹਿਸਾਬ ਨਾਲ ਬਹੁਤ ਲੇਟ ਹਾਂ। ਤਾਂ ਮੈਂ ਸਿੱਧਾ ਹੀ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ, ਪਲੀਜ਼ ਬੱਚਿਆਂ ਨਾਲ ਦੋ ਸ਼ਬਦ ਤੇ ਨਾਲ ਉਹਨਾਂ ਨੂੰ ਆਸ਼ੀਰਵਾਦ ਦੇਣ। ਐਮਐਲਏ ਰਾਜਾ ਵੜਿੰਗ ਜੀ।
ਬਹੁਤ ਹੀ ਸਤਿਕਾਰਯੋਗ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਆਂ ਸਾਰੇ ਹੀ ਸਾਡੇ ਸਟੂਡੈਂਟ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਾਡੇ ਡੀਐਸਪੀ ਸਾਹਿਬਾਨ, ਭੋਲਾ ਜੀ ਐਮਸੀ ਸਾਹਿਬਾਨ, ਕਾਲਾ ਜੀ, ਰਜੀਵ ਜੀ, ਜੈਨ ਸਾਹਿਬ, ਔਰ ਇਸ ਸਕੂਲ ਦੀ ਆਨ ਅਤੇ ਸ਼ਾਨ ਅਧਿਆਪਕ ਸਾਹਿਬਾਨ ਤੇ ਖਾਸ ਕਰਕੇ ਇਸ ਸਕੂਲ ਦੇ ਪ੍ਰਿੰਸੀਪਲ ਸ਼ੰਕਰ ਜੀ, ਮੇਰੇ ਕਰਕੇ ਘੱਟ, ਸ਼ੰਕਰ ਜੀ ਤੇ ਪੂਰੇ ਸਟਾਫ ਵਾਸਤੇ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। ਮਾਫੀ ਚਾਹੁੰਦੇ ਹਾਂ ਕਿ ਥੋੜਾ ਲੇਟ ਹੋ ਗਏ, ਹੋਰ ਪ੍ਰੋਗਰਾਮ ਵੀ ਸੀਗੇ, ਲੇਕਿਨ ਇਸ ਗੱਲ ਦੀ ਮੈਨੂੰ ਫਖਰ ਮਹਿਸੂਸ ਹੁੰਦਾ ਕਿ ਅਗਰ ਇਹੋ ਜਿਹੇ ਅਧਿਆਪਕ ਹੋਣ, ਇਹੋ ਜਿਹੇ ਪ੍ਰਿੰਸੀਪਲ ਹੋਣ, ਤਾਂ ਸ਼ਾਇਦ ਸਾਡੇ ਵਰਗੇ ਲੋਕਾਂ ਦੀ ਕਿਤੇ ਜ਼ਰੂਰਤ ਨਾ ਪਵੇ। ਇੰਨੇ ਕਾਬਲ ਜਿਨ੍ਹਾਂ 'ਚ ਆਪ ਮਨੋਬਲ ਹੋਵੇ ਕੁਝ ਕਰਨ ਦਾ, ਆਪ ਜਜ਼ਬਾ ਹੋਵੇ ਕੁਝ ਕਰਨ ਦਾ, ਸੋ ਮੈਨੂੰ ਲੱਗਦਾ ਕਿ ਫਿਜ਼ਾ ਬਦਲ ਕੇ ਰੱਖ ਦਿੰਦੇ ਨੇ। ਅੱਜ ਸ਼ੰਕਰ ਜੀ ਨੇ ਇਹ ਕਰ ਵਿਖਾਇਆ, ਸਟਾਫ ਦੇ ਉਹਨਾਂ ਤਮਾਮ ਸਾਥੀਆਂ ਨੇ, ਮੈਂਬਰ ਸਾਹਿਬਾਨਾਂ ਨੇ ਕਰ ਵਿਖਾਇਆ ਕਿ ਅੱਜ ਸਕੂਲ ਦੀ ਨੁਹਾਰ ਬਦਲਤੀ। ਮੈਂ ਇਸ ਗੱਲ ਦਾ ਇਹਨਾਂ ਦਾ ਧੰਨਵਾਦੀ ਵੀ ਹਾਂ ਔਰ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਪਹਿਲਾਂ ਵੀ ਇਸ ਸਕੂਲ ਨੂੰ ਮੈਂ 10 ਲੱਖ ਰੁਪਇਆ ਇਧਰੋਂ ਉਧਰੋਂ ਮਿਨਿਸਟਰ ਸਾਹਿਬਾਨਾਂ ਤੋਂ ਗ੍ਰਾਂਟ ਲਿਆ ਕੇ ਦਿੱਤੀ ਸੀ। ਐਕਚੁਅਲੀ ਕੀ ਹੈ ਕਿ ਜਿਹੜਾ ਸਾਡੇ ਕੋਲੇ ਮਿਊਨਿਸਪਲ ਕਮੇਟੀ ਕੋਲੇ ਫੰਡ ਹੁੰਦਾ ਹੈ ਗਲੀਆਂ ਬਣਾਉਣ ਵਾਸਤੇ, ਹੋਰ ਪਾਰਕ ਬਣਾਉਣ ਵਾਸਤੇ, ਸ਼ਾਇਦ ਉਹ ਸਕੂਲ ਤੇ ਅਸੀਂ ਪੈਸਾ ਲਾ ਨਹੀਂ ਸਕਦੇ। ਇਸ ਕਰਕੇ ਸਪੈਸ਼ਲ ਗ੍ਰਾਂਟ ਚੋਂ ਜਾਂ ਕਿਤੇ ਐਮਪੀ ਤੋਂ, ਮੰਤਰੀ ਤੋਂ ਗ੍ਰਾਂਟ ਲੈ ਕੇ ਆਉਣੀ ਪੈਂਦੀ ਹੈ। ਨਹੀਂ ਤਾਂ ਸ਼ੰਕਰ ਜੀ 20 ਲੱਖ, 50 ਲੱਖ ਮੰਗਦੇ ਤਾਂ ਵੀ ਦੇ ਦਿੰਦਾ, ਕਿਉਂਕਿ ਮਿਊਨਿਸਪਲ ਕਮੇਟੀ ਸਾਡੇ ਕੋਲੇ ਪੈਸਾ ਹੈਗਾ। ਪਰ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਕੁਝ ਮੈਂ ਇਕੱਠਾ ਕਰਾਂਗਾ, ਤੇ ਮੈਂ ਇਹਨਾਂ ਨੂੰ ਕਿਹਾ ਸੀ ਜਿੰਨਾ ਤੁਸੀਂ ਇਕੱਠਾ ਕਰੋਗੇ ਓਨੇ ਪੈਸੇ ਮੈਂ ਦੇ ਦੂੰਗਾ। ਹੁਣ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅਗਲੇ 15-20 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ 10 ਲੱਖ ਰੁਪਇਆ ਜਿੱਥੋਂ ਮਰਜ਼ੀ ਲਿਆ ਕੇ ਦੇਵਾਂ, ਤੁਹਾਨੂੰ 10 ਲੱਖ ਰੁਪਇਆ ਹੋਰ ਲਿਆ ਕੇ ਇਸ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਕੰਮ ਉਹ ਸਾਰੇ ਆਪਾਂ ਮੁਕੰਮਲ ਰੂਪ ਦੇ ਵਿੱਚ ਪੂਰੇ ਸਿਰੇ ਚੜਾਵਾਂਗੇ। ਸੋ ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਰਹੀ ਗੱਲ ਮੋਬਾਈਲ ਫੋਨ ਦੀ, ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਵਾਅਦਾ ਕੀਤਾ ਸੀ, ਆਪਣਾ ਤਾਂ ਵਾਅਦਾ ਨਹੀਂ ਸੀ ਇਹ, ਕਿਉਂਕਿ ਥੋੜਾ ਥੋੜਾ ਮੋਬਾਈਲ ਦੇਣ ਦੇ ਬਾਹਲਾ ਮੈਂ ਹੱਕ ਵਿੱਚ ਨਹੀਂ ਆ, ਪਰ ਫੇਰ ਮੈਨੂੰ ਲੱਗਦਾ ਕਿ ਕਈ ਬੱਚਿਆਂ ਨੂੰ ਮੋਬਾਈਲ ਫੋਨ ਦੀ ਜ਼ਰੂਰਤ ਵੀ ਹੈ। ਸੋ ਅੱਜ ਉਹ ਅਮਰਿੰਦਰ ਸਿੰਘ ਜੀ ਨੇ ਆਪਦਾ ਵਾਅਦਾ ਪੂਰਾ ਕੀਤਾ ਹੈ। ਲੋਕ ਕਿਹਾ ਕਰਦੇ ਸੀ, ਕਹਿੰਦੇ ਇਹ ਵਾਅਦਾ ਵੂਦਾ ਨਹੀਂ ਪੂਰਾ ਕਰਨਾ, ਮੋਬਾਈਲ ਨੂੰ ਕਰੋਨਾ ਹੋ ਗਿਆ, ਇਹ ਝੇਡਾਂ ਕਰਦੇ ਸੀ ਲੋਕ, ਕਿਉਂਕਿ ਸਮਾਂ ਆਉਂਦਾ ਹੈ, ਹੌਲੀ ਹੌਲੀ ਤਮਾਮ ਵਾਅਦੇ ਪੂਰੇ ਕੀਤੇ ਜਾਂਦੇ ਆ। ਇੱਕ ਵਾਰੀ ਚ ਤਾਂ ਆਪਾਂ ਆਪਣੇ ਮਾਂ-ਬਾਪ ਆਪਾਂ ਨੂੰ ਕਹਿ ਦਿੰਦੇ ਆ ਕਿ ਬੇਟਾ, ਤੈਨੂੰ ਬਰਥਡੇ ਤੇ ਮੈਂ ਸਾਈਕਲ ਲੈ ਕੇ ਦੇਵਾਂਗਾ, ਲੇਕਿਨ ਘਰ ਦੇ ਵਿੱਚ ਹਾਲਾਤ ਐਸੇ ਪੈਦਾ ਹੋ ਜਾਂਦੇ ਆ, ਬਾਪ ਕੋਲੇ ਪੈਸਾ ਨਹੀਂ ਰਹਿੰਦਾ ਸਾਈਕਲ ਲੈਣ ਵਾਸਤੇ। ਉਹ ਕਹਿੰਦਾ, ਬੇਟਾ, 2 ਕੁ ਮਹੀਨੇ ਖੜ ਜਾ, ਮੈਂ ਤੈਨੂੰ ਫੇਰ ਲੈ ਕੇ ਦੇਵਾਂਗਾ। ਆਪਾਂ ਅਕਸਰ ਹੀ ਦੇਖਦੇ ਹਾਂ, ਕਿਸੇ ਨੇ ਮੋਟਰਸਾਈਕਲ ਲੈਣਾ ਹੈ, ਸਕੂਟੀ ਲੈਣੀ ਹੈ, ਕਿਉਂਕਿ ਬਾਪ ਨੇ ਵਿਚਾਰੇ ਨੇ ਇੰਤਜ਼ਾਮ ਕਰਕੇ ਕਿਵੇਂ ਨਾ ਕਿਵੇਂ ਮਾਂ-ਬਾਪ ਨੇ ਦੇਣਾ ਹੁੰਦਾ ਹੈ। ਐਵੇਂ ਸਰਕਾਰਾਂ ਚੱਲਦੀਆਂ, ਕਈ ਵਾਰੀ ਆਫਤਾਂ ਆ ਜਾਂਦੀਆਂ, ਜ਼ਰੂਰੀ ਚੀਜ਼ਾਂ ਹੋਰ ਆ ਜਾਂਦੀਆਂ। ਇਸ ਕਰਕੇ ਸਰਕਾਰਾਂ ਆਪਦਾ ਜਿਹੜਾ ਪੈਸਾ ਰੈਵਨਿਊ ਹੁੰਦਾ ਹੈ, ਉਹਨਾਂ ਨੂੰ ਫਿਰ ਹੋਰ ਪਾਸੇ ਦੇਣਾ ਪੈਂਦਾ। ਇਮੀਡੀਏਟਲੀ ਆਫਤ ਕਰੋਨਾ ਦੀ ਆਈ, ਸਾਨੂੰ ਰਾਸ਼ਨ ਤੇ ਬਹੁਤ ਪੈਸੇ ਲੱਗੇ ਦੇਣ ਤੇ। ਕਈ ਵਾਰੀ ਮੀਂਹ ਆ ਜਾਂਦਾ ਹੈ, ਬਾਰਿਸ਼, ਡਿਜ਼ਾਸਟਰ ਹੋ ਜਾਂਦਾ ਹੈ ਬਹੁਤ ਜ਼ਿਆਦਾ, ਇਮੀਡੀਏਟਲੀ ਉਹਨਾਂ ਦੀ ਰਾਹਤ ਵਾਸਤੇ ਸਾਨੂੰ ਪੈਸਾ ਦੇਣਾ ਪੈਂਦਾ ਹੈ। ਲੇਕਿਨ ਮੈਨੂੰ ਤਾਂ ਉਮੀਦ ਘੱਟ ਸੀਗੀ, ਲੇਕਿਨ ਫਿਰ ਵੀ ਕਿਵੇਂ ਨਾ ਕਿਵੇਂ ਫਾਈਨਾਂਸ ਡਿਪਾਰਟਮੈਂਟ ਤੇ ਅਮਰਿੰਦਰ ਸਿੰਘ ਜੀ ਨੇ ਰਲ ਕੇ ਉਪਰਾਲਾ ਕਰਕੇ ਆਪਦੇ ਕੀਤੇ ਹੋਏ ਵਾਅਦੇ ਨੂੰ ਸਿਰੇ ਚੜ੍ਹਾਉਣ ਦਾ ਉਪਰਾਲਾ ਕੀਤਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਔਰ ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਕਿ ਉਹਨਾਂ ਨੇ ਆਪਦਾ ਵਾਅਦਾ ਪੂਰਾ ਕੀਤਾ। ਸੋ ਤੁਹਾਨੂੰ ਵਧਾਈ ਇਸ ਗੱਲ ਦੀ। ਉਮੀਦ ਕਰਦਾ ਕਿ ਫੋਨ ਦਾ ਇਸਤੇਮਾਲ ਚੰਗੇ ਕੰਮਾਂ ਵਾਸਤੇ ਕਰੋਗੀਆਂ। ਇਹਦੇ ਮਾੜੇ ਬਹੁਤ ਅਸਰ ਹੈ। ਜੇ 24 ਘੰਟੇ ਮੋਬਾਈਲ ਦੇਖੀ ਜਾਓਗੇ, ਮੈਨੂੰ ਮੋਬਾਈਲ ਵੇਖਣ ਨਾਲ ਕੀ ਪ੍ਰੋਬਲਮ ਹੋ ਗਈ ਪਤਾ ਹੈ? ਕੀ ਪ੍ਰੋਬਲਮ ਪੁੱਛੋ। ਮੈਨੂੰ ਸਰਵਾਈਕਲ ਹੋ ਗਿਆ ਇੱਕ ਤਾਂ, ਕਿਉਂਕਿ ਹਮੇਸ਼ਾ ਗਰਦਨ ਦਾ ਜਿਹੜਾ ਪੋਸਚਰ ਆ ਉਹ ਇਦਾਂ ਕਰਕੇ ਬੈਠੇ ਰਹਿੰਦੇ ਆ। ਤੇ ਨਵਾਂ ਨਵਾਂ ਬੜਾ ਬੰਦੇ ਨੂੰ ਚਾਅ ਹੁੰਦਾ, ਅਸੀਂ ਇੰਨੇ ਫੋਨ ਸੁਣਦੇ ਆ ਤੇ ਹੁਣ ਅਗਰ ਚੰਗੀ ਤਰ੍ਹਾਂ ਐਕਸਰਸਾਈਜ਼ ਨਾ ਕਰੀਏ ਤਾਂ ਸਰਵਾਈਕਲ ਦੀ ਪ੍ਰੋਬਲਮ ਮੋਬਾਈਲ ਕਰਦਾ ਹੈ, ਕਿਉਂਕਿ ਤੁਹਾਡੀ ਧੌਣ ਇਦਾਂ ਰਹਿੰਦੀ ਹੈ। ਜ਼ਿਆਦਾ ਯੂਜ਼ ਕਰਨ ਦਾ ਇਹ ਸਭ ਤੋਂ ਮਾੜਾ ਅਸਰ ਹੈ। ਦੂਜਾ, ਤੁਹਾਡੀ ਨਿਗਾਹ ਕਮਜ਼ੋਰ ਹੋ ਜਾਂਦੀ ਹੈ। ਹੁਣ ਮੈਂ ਇੱਥੋਂ ਕਰਕੇ ਦੇਖਦਾ, ਮੈਨੂੰ ਲੱਗਦਾ ਮੇਰੀ ਨੇੜਲੀ ਨਿਗਾਹ ਥੋੜੀ ਕਮਜ਼ੋਰ ਹੋ ਗਈ ਹੈ। ਵੈਸੇ ਤਾਂ ਉਮਰ ਵੀ ਹੁਣ 40, 41, 42 ਸਾਲ ਦੀ ਹੋ ਗਏ ਹੈ, ਇਸ ਕਰਕੇ ਵੀ ਹੋ ਜਾਂਦਾ ਹੈ, ਲੇਕਿਨ ਇਹ ਮੋਬਾਈਲ ਦੇ ਮਾੜੇ ਅਸਰ ਹੈ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਇਹਨੂੰ ਚੰਗੇ ਕੰਮਾਂ ਵਾਸਤੇ ਇਸਤੇਮਾਲ ਕਰੋਗੀਆਂ।